ਬਾਣੀ ਨਾਲ ਜੁੜਨਗੇ। ਸੋ ਇਸੇ ਤਰ੍ਹਾਂ ਦੇ ਵੱਡੇ ਵੱਡੇ ਉਪਰਾਲੇ ਤੁਸੀਂ ਆਪਣੇ ਨਗਰਾਂ ਵਿੱਚ ਕਰਾਉਂਦੇ ਰਹੋ। ਸੋ ਅਸੀਂ ਜੱਜਮੈਂਟ ਦੀ ਟੀਮ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਗੁਰਦੁਆਰਾ ਸ਼੍ਰੀ ਭੱਠਾ ਸਾਹਿਬ, ਉਹਨਾਂ ਵੱਲੋਂ ਅਸੀਂ ਜੱਜਮੈਂਟ ਦੀ ਸੇਵਾ ਕਰ ਰਹੇ ਹਾਂ। ਅਸੀਂ ਉਹਨਾਂ ਵੱਲੋਂ ਜੱਜਮੈਂਟ ਦੀ ਸੇਵਾ ਕਰ ਰਹੇ ਹਾਂ। ਸੋ ਉਹਨਾਂ ਨੇ ਸਾਨੂੰ ਇੱਥੇ ਭੇਜਿਆ, ਸਾਡੀ ਡਿਊਟੀ ਲਾਈ ਵੀ ਤੁਸੀਂ ਭਾਈ ਇੱਥੇ ਜਾ ਕੇ ਜੋ ਬੱਚਿਆਂ ਦੇ ਦਸਤਾਰ ਮੁਕਾਬਲੇ ਹਨ ਉਹ ਕਰਵਾਓ। ਸੋ ਹੁਣ ਅਸੀਂ ਦਸਤਾਰਾਂ ਦੇਖ ਕੇ ਹੀ ਨਹੀਂ, ਅਸੀਂ ਬੱਚਿਆਂ ਦਾ ਇਹ ਵੀ ਦੇਖਿਆ ਵੀ ਗੁਰਬਾਣੀ ਟੈਸਟ ਵੀ ਲਿੱਤਾ ਵੀ ਕਿਹੜਾ ਬੱਚਾ ਕਿੰਨੀ ਕੁ ਗੁਰਬਾਣੀ ਬਾਰੇ ਨੌਲੇਜ ਹੈ, ਸਿੱਖ ਇਤਿਹਾਸ ਬਾਰੇ ਕਿੰਨੀ ਉਸ ਨੂੰ ਨੌਲੇਜ ਆ। ਅਸੀਂ ਇਹ ਸਭ ਦੇਖ ਕੇ ਅਸੀਂ ਫਾਈਨਲ ਰਿਜ਼ਲਟ ਕੱਢਿਆ ਹੈ। ਕਿਸੇ ਨੇ ਵੀ ਇਹ ਸ਼ੰਕਾ ਨਹੀਂ ਕਰਨੀ ਵੀ ਉਹਨੂੰ ਕੱਢਤਾ, ਇਹਨੂੰ ਕੱਢਤਾ, ਠੀਕ ਆ ਜੀ। ਕਿਸੇ ਬੱਚੇ ਨੇ ਨਹੀਂ ਇਹ ਸੋਚਣਾ ਵੀ ਮੇਰੀ ਦਸਤਾਰ ਸੋਹਣੀ ਸੀ, ਵੀ ਮੇਰਾ ਨਾਂ ਨਹੀਂ ਬੋਲਿਆ। ਅਸੀਂ ਕੱਲੇ ਕੱਲੇ ਬੱਚੇ ਤੋਂ ਇੱਕ ਇੱਕ ਸਵਾਲ ਸਿੱਖ ਧਰਮ ਨਾਲ ਰਿਲੇਟਡ ਪੁੱਛਿਆ ਏ। ਜਿਨ੍ਹਾਂ ਨੇ ਸਹੀ ਉੱਤਰ ਦਿੱਤੇ ਆ, ਅਸੀਂ ਉਹਨਾਂ ਨੂੰ ਹੀ ਇਸ ਆਧਾਰ ਤੇ ਪੋਜੀਸ਼ਨਾਂ ਕੱਢੀਆਂ। ਸੋ ਸਨਮਾਨਿਤ ਸਾਰਿਆਂ ਦਾ ਕੀਤਾ ਜਾਵੇਗਾ, ਕਿਸੇ ਬੱਚੇ ਨੇ ਉੱਠ ਕੇ ਨਹੀਂ ਜਾਣਾ। ਵਾਰੀ ਵਾਰੀ ਤੁਹਾਨੂੰ ਅਸੀਂ ਬੁਲਾਵਾਂਗੇ, ਤੁਸੀਂ ਆਪਣਾ ਆਪਣਾ ਸਨਮਾਨ ਲੈਣ ਦੀ ਕਿਰਪਾਲਤਾ ਕਰਨੀ। ਸਭ ਤੋਂ ਪਹਿਲਾਂ ਹਸ਼ਰਤਵੀਰ ਸਿੰਘ ਸਨ of Narinderpal Singh, ਤੀਜਾ ਸਥਾਨ, ਪਿੰਡ ਗੁੰਨੋ ਮਾਜਰਾ।
ਸਤਿ ਸ੍ਰੀ ਅਕਾਲ।
ਸਿੰਟੂ ਆ, ਉਹ ਸਿੰਟੂ, ਪੱਗ ਵੀ ਦੇ ਦੇ ਇੱਕ।
ਪੱਗ।
ਹੋਰ ਕਾਹਦੇ ਬੈਠਾ ਪਿੱਛੇ? ਲਵੀ ਆ।
ਵੀਰ ਜੀ ਹੈ ਤਾਂ ਖਿੱਚੀ।
ਮੈਂ ਤਾਂ ਉਹ ਕਰ ਰਿਹਾ।
ਨਾ ਨਾ, ਉਹ ਵੀਰ ਜੀ ਸਾਹਮਣੇ ਲਾਈਵ ਇੱਕ ਤਾਂ ਆ ਗਿਆ।
ਵੀਡੀਓ ਬਣਾ ਰਿਹਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਸ ਬੱਚੇ ਨੂੰ ਅਸੀਂ ਜਿੰਨੇ ਵੀ ਸਵਾਲ ਪੁੱਛੇ, ਇਹਨੇ ਸਾਰਿਆਂ ਦੇ ਉੱਤਰ ਸਹੀ ਦਿੱਤੇ ਆ। ਭਾਵੇਂ ਇਸਨੇ ਅੰਮ੍ਰਿਤ ਨਹੀਂ ਛਕਿਆ, ਪਰ ਫਿਰ ਵੀ ਦੇਖੋ ਬੱਚੇ ਨੂੰ ਸਿੱਖ ਇਤਿਹਾਸ ਬਾਰੇ, ਗੁਰਬਾਣੀ ਬਾਰੇ ਵੀ ਕਿੰਨੀ ਨੌਲੇਜ ਹੈ। ਸੋ ਸਾਰੀਆਂ ਮਾਵਾਂ ਨੂੰ, ਭੈਣਾਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਇਸੇ ਤਰ੍ਹਾਂ ਗੁਰਸਿੱਖੀ ਬਾਰੇ ਜਾਣਕਾਰੀ ਦਿੱਤੀ ਜਾਵੇ। ਦੂਜਾ ਸਥਾਨ ਪਰਮਵੀਰ ਸਿੰਘ ਸਨ of Amarpal Singh, ਪਿੰਡ ਬੜੋਦੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੀਵਨ ਦਾ ਪਹਿਲਾ ਹੈ।
ਨਾ, ਨਹੀਂ।
ਪਹਿਲਾ ਸਥਾਨ ਸਾਹਿਬਪ੍ਰੀਤ ਸਿੰਘ ਸਨ of Sukhwinder Singh, ਝੰਡੇ ਮਾਜਰਾ। ਸਤਿ
ਸਤਿ ਸ੍ਰੀ ਅਕਾਲ।
ਸੋ ਅੱਜ ਜਿੰਨੇ ਵੀ ਬੱਚਿਆਂ ਨੇ ਦਸਤਾਰ ਮੁਕਾਬਲੇ ਵਿੱਚ ਭਾਗ ਲਿੱਤਾ ਹੈ, ਉਹਨਾਂ ਨੂੰ ਸਭ ਨੂੰ ਸਨਮਾਨਿਤ ਕੀਤਾ ਜਾਵੇਗਾ ਮੈਡਲ, ਸਰਟੀਫਿਕੇਟ ਤੇ ਦਸਤਾਰ ਨਾਲ। ਸੋ ਜਿਨ੍ਹਾਂ ਵੀਰਾਂ ਨੇ ਅੰਮ੍ਰਿਤ ਛਕਿਆ ਹੈ ਤਾਂ ਬਹੁਤ ਚੰਗੀ ਗੱਲ ਹੈ, ਜਿਨ੍ਹਾਂ ਨੇ ਨਹੀਂ ਛਕਿਆ ਉਹਨਾਂ ਨੂੰ ਬੇਨਤੀ ਹੈ ਕਿ ਜ਼ਰੂਰ ਛਕਣ ਦੀ ਕਿਰਪਾਲਤਾ ਕਰੋ। ਇਹ ਸਿੱਖੀ ਦਾ ਸਕੂਲ ਹੈ। ਸਿੱਖੀ ਵਿੱਚ ਐਡਮਿਸ਼ਨ ਲੈਣ ਲਈ ਅੰਮ੍ਰਿਤ ਛਕਣਾ ਬਹੁਤ ਜ਼ਰੂਰੀ ਹੈ। ਕਈ ਕਹਿੰਦੇ ਸਾਡਾ ਮਨ ਸਾਫ਼ ਹੈ ਜੀ, ਸਾਨੂੰ ਕੀ ਲੋੜ ਆ? ਫਿਰ ਗੁਰੂ ਸਾਹਿਬ ਨੂੰ ਵੀ ਕੀ ਲੋੜ ਸੀਗੀ? ਗੁਰੂ ਗੋਬਿੰਦ ਸਿੰਘ ਜੀ ਤੋਂ ਉੱਪਰ ਤਾਂ ਕੋਈ ਵੀ ਨਹੀਂ ਹੈਗਾ। ਠੀਕ ਹੈ ਜੀ। ਸੋ ਇਸ ਬੇਨਤੀ ਨੂੰ ਪ੍ਰਵਾਨ ਕਰੋ। ਵਾਰੀ ਵਾਰੀ ਸਾਰੇ ਬੱਚਿਆਂ ਨੂੰ ਬੇਨਤੀ ਹੈ ਕਿ ਮੈਡਲ ਲੈਣ ਦੀ ਕਿਰਪਾਲਤਾ ਕਰਨ। ਸਹਿਜਪ੍ਰੀਤ ਸਿੰਘ ਸਨ of Kulwinder Singh, ਪਿੰਡ ਗੁੰਨੋ ਮਾਜਰਾ। ਵਾਰੀ ਵਾਰੀ ਆਈ ਜਾਓ ਸਾਰੇ।
ਤੇਰਾ ਹੀ ਨਾਮ
ਚੱਲ ਚੱਲ, ਸਾਰੇ ਜਾਣੇ ਆ।
ਜਾਣਾ ਏ।
ਅਮਨਦੀਪ ਸਿੰਘ ਸਨ of Avtar Singh, Gunno Majra.
Sat Sri Akal.
Satvir Singh Gurbhag Singh, Kurali.
ਅਗਮ ਵੀਰ ਨੂੰ ਵੀ ਲੈ ਕੇ ਜਾਣਾ, ਅਗਮ ਤੂੰ ਵੀ ਜਾਣਾ ਏ।
Jeevanjot Singh son of Palwinder Singh.
Jeevan.
Satvir Singh.
ਪਾਪਾ ਦੇ ਕੋਲ ਨੂੰ ਹੋ ਜਾ ਮੜੇ। ਉਹ ਤਾਂ ਮੈਨੂੰ
ਆ ਵੀ ਪੜ੍ਹ।
ਇਹਨੂੰ ਫੜੀ ਮਾੜਾ ਜਿਹਾ ਰੋਂਗਾ ਫੜ ਚੱਲ। ਰੋਣ ਦੇ, ਰੋਣ ਦੇ ਥੋੜਾ ਜਿਹਾ।
ਅਸੀਂ ਸਾਰੇ ਬੱਚਿਆਂ ਨੂੰ ਨਾਲ ਆਓ ਸਿੱਖੀ ਸਿਧਾਂਤ ਅਤੇ ਇਤਿਹਾਸ ਦੇ ਗੁਰਮਈ ਵਿਰਸੇ ਤੋਂ ਜਾਣੂ ਹੋਈਏ ਪ੍ਰਸ਼ਨੋਤਰੀ ਇਹ ਸਾਰਿਆਂ ਨੂੰ ਦੇ ਰਹੇ ਹਾਂ। ਸੋ ਜਿਹੜੇ ਜਿਹੜੇ ਬੱਚਿਆਂ ਨੇ ਦਸਤਾਰ ਮੁਕਾਬਲੇ ਵਿੱਚ ਭਾਗ ਲਿੱਤਾ ਹੈ, ਉਹਨਾਂ ਨੂੰ ਬੇਨਤੀ ਹੈ ਕਿ ਇਹ ਜ਼ਰੂਰ ਪੜ੍ਹਿਓ। ਜੂਨ ਮਹੀਨੇ ਵਿੱਚ ਜਿਹੜਾ ਪਿੰਡ ਫਤਿਹਗੜ੍ਹ ਵਿਖੇ ਮੁਕਾਬਲਾ ਕਰਵਾਇਆ ਜਾਵੇਗਾ, ਉੱਥੇ ਅਸੀਂ ਇਸ ਆਧਾਰ ਤੇ ਸਵਾਲਾਂ ਦੇ ਜਵਾਬ ਪੁੱਛਣੇ ਆ। ਠੀਕ ਹੈ ਜੀ। ਸੋ ਸਾਰੇ ਆਪਣੀ ਤਿਆਰੀ ਕਰ ਲਿਓ। ਇਹ ਸਾਰਿਆਂ ਨੂੰ ਅਸੀਂ ਕਿਤਾਬ ਦੇਵਾਂਗੇ, ਸਭ ਨੇ ਪੜ੍ਹ ਕੇ ਆਉਣੀ ਹੈ। ਅਮਨਦੀਪ ਸਿੰਘ ਸਨ of Avtar Singh, ਪਿੰਡ ਗੁੰਨੋ ਮਾਜਰਾ।
ਕਿੱਧਰ ਹੈ?
ਤਾਜਵੀਰ ਸਿੰਘ, ਤਾਜਵਿੰਦਰ ਸਿੰਘ ਸਨ of Varinder Singh.
Sat Sri Akal.
Sat Sri Akal. Tajveer Singh son of Varinder Singh.
Vicky ਆ।
Diljot Singh son of Sukhwinder Singh.
ਸਭ ਤੋਂ ਛੋਟਾ ਇਹੀ ਹੈ।
ਇਹ ਛੋਟਾ ਸਭ ਤੋਂ।
Gurjant Singh son of Hardeep Singh.
ਇਹ ਕਿਹਦਾ ਵਾ?
ਹੈ।
ਇਹ ਕਿਹਦਾ ਲਿਆ ਨੇ?
Gurjot Singh son of Gurmukh Singh.
Agam ਦਾ ਵੀ ਆਣਾ ਤਾਂ ਕਿਹਾ ਸਕਦਾ, ਉਹਦਾ ਵੀ ਨਾ ਫੋਨ ਨਹੀਂ ਚੱਕਿਆ।
ਕਿਹਦਾ?
ਉਹਦਾ ਵੀ ਲਿਖਾਉਣਾ ਦਾ ਕਰਦਾ ਵੀ ਆਗਮ ਨੂੰ ਜਾਣਾ ਹੈ, ਆਗਮ ਦਾ ਵੀ ਹੈ।
ਅੱਛਾ।
Gurjot Singh. Jaskaran Singh son of Harjinder Singh. Harkirat Singh son of Dilbag Singh. Rajveer Singh son of Jasvir Singh.
ਇਕੱਠੇ ਕਰ ਲਿਆ।
ਕੀ ਦਾ ਵੀ ਉਹ
Gurveer Singh son of Gurmeet Singh.
ਉਧਰੋਂ ਨਿਕਲ, ਦੂਆ ਅੰਦਰ ਕੇ ਲਿਆ, ਉਧਰੋਂ ਭਜਾ।
ਆਈ ਜਾਓ, ਸਾਰਿਆਂ ਨੂੰ ਬੇਨਤੀ ਹੈ ਜਲਦੀ ਤੋਂ ਜਲਦੀ ਆ ਜਾਓ।
ਵਿੱਕੀ ਹੋ ਜਾ ਅੱਗੇ ਨੂੰ, ਫੇਰ ਪ੍ਰੋਗਰਾਮ ਕਰਨ ਨੂੰ ਅਗਮ ਨੂੰ।
Harmeet Singh son of Gurjeet Singh.
Medal ਪਾਉਣ ਵਾਲਾ ਬਰਾਬਰ।
Manveer Singh son of Harvinder Singh.
ਤੂੰ ਵੀ ਕੀ ਹੋ ਜਾ ਅੱਗੇ ਨੂੰ ਯਾਰ।
ਰਹਿਣ ਦੇ ਵੀ ਸਾਰਾ ਮੈਂ ਕਹਿਣਾ ਆਪਣੇ ਦੇ ਨਾਲ ਅਨਾਹਦ ਨੂੰ ਦੇ ਦੇਣਾ।
ਕਾਹਤੇ ਕਾਹਤੇ ਬੋਲੇ ਉੱਤੇ? ਨਾ ਨਾ, ਨਾਮ ਲਿਖਿਆ ਹੋਇਆ ਤਾਂ।
Manveer Singh son of Harvinder Singh. Paramdeep Singh son of Satnam Singh. Akashdeep Singh son of Balvir Singh.
ਅੱਛਾ, ਚੱਲ ਠੀਕ ਹੈ। Okay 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 okay.
Rajveer Singh son of Balwinder Singh. Pashveer Singh son of Harpinder Singh. Arshdeep Singh son of Jaswinder Singh. Tanveer Singh son of Sukhwinder Singh.
Tanveer Singh.
Karanveer Singh son of Harjeet Singh.
Jashandeep Singh son of Avtar Singh. ਆ ਜਾਓ ਸਾਰੇ ਉੱਠ ਕੇ ਆ ਜਾਓ, ਜਿਹੜੇ ਜਿਹੜੇ ਰਹਿ ਗਏ ਆ ਜਾਓ, ਆ ਜਾਓ, ਜਿਨ੍ਹਾਂ ਨੇ ਭਾਗ ਲਿਆ ਰਹਿ ਗਏ ਜਿਹੜੇ ਆ ਜਾਓ।
ਜਾ ਦੀਪੀ ਜਾ ਦਮਾਲੇ ਵਾਲਾ।
Prabhjot Singh, Gurvinder Singh,
ਕਿੰਦਰ ਆ ਗਿਆ।
Agamveer Singh son of Sukhwinder Singh,
ਫੜ।
ਵੀ ਕੀ ਗਿਆ ਮੈਂ ਰੁਕ ਜਾ, ਹੁਣ ਹੋ ਗਿਆ।
ਉਰੇ ਆ ਫੜ। ਆ ਫੜ।
Anand Kaur son of Sukhwinder Singh,
2 minute 2 ਇੱਥੇ ਨਾ ਫੋਟੋ ਵੀ ਖਿੱਚਦੀ ਉੱਪਰ ਵਾਲੇ ਦੇ ਸ਼ਟਰ ਦੱਬ ਕੇ ਨਾ।
Agamveer Singh son of Sukhwinder Singh.
ਉਹ ਜੀਵਨਾ ਫੜੀ।
ਹੈਲੋ, ਹਾਂਜੀ ਫੁੱਫੜ ਜੀ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ।
2 ਸਾਲ ਦਾ ਬਾਈ ਨੇ।
ਹਾਂਜੀ, ਥਰਡ ਆਏ ਹਸਰੇ ਜੀ। ਹਾਂਜੀ ਹਾਂ।
Sawanpreet Kaur,
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
Sawanpreet Kaur.
ਹਾਂਜੀ, ਬਸ ਆਹ ਟਰੋਫੀਆਂ ਦੇ ਰਹੇ ਜੀ।
ਚੱਲ ਚੱਲ।
ਬੋਲੇ ਸੋ ਨਿਹਾਲ।
ਹਾਂਜੀ ਹਾਂ, ਗਰੁੱਪ ਮਾ ਪਾ ਦੂੰਗੇ ਜੀ। ਠੀਕ ਹੈ ਜੀ।
ਬਈ ਉਹ ਇਨਾਮ ਦੇ ਸੈਕਿੰਡ ਪ੍ਰਾਈਜ਼ ਦਿੱਤਾ, ਸੈਕਿੰਡ ਪ੍ਰਾਈਜ਼ ਦਿੱਤਾ।
ਜੇ ਭਾਈ ਕੋਈ ਹੋਰ ਦਸਤਾਰ ਮੁਕਾਬਲੇ ਵਿੱਚ ਭਾਗ ਲੈਣ ਵਾਲਾ ਬੱਚਾ ਰਹਿ ਗਿਆ ਤਾਂ ਉਹ ਸਟੇਜ ਤੇ ਆ ਕੇ ਆਪਣਾ ਸਨਮਾਨ ਪ੍ਰਾਪਤ ਕਰ ਸਕਦਾ ਹੈ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਇੰਟਰਨੈਸ਼ਨਲ ਗੱਤਕਾ ਅਖਾੜਾ ਭੱਠਾ ਸਾਹਿਬ ਰੋਪੜ, ਸਾਡੀ ਸਮੂਹ ਟੀਮ ਮੇਰੇ ਵੀਰ ਪਹੁੰਚੇ ਨੇ ਗੁਰਵਿੰਦਰ ਸਿੰਘ ਜੀ, ਅਰਸ਼ਪ੍ਰੀਤ ਸਿੰਘ ਜੀ ਅਤੇ ਇੱਕ ਤਰਨਜੀਤ ਸਿੰਘ ਜੀ। ਉਹਨਾਂ ਤੋਂ ਆ ਨਹੀਂ ਹੋਇਆ ਕਿਸੇ ਕਾਰਨ ਕਰਕੇ। ਸੋ ਮੇਰਾ ਨਾਮ ਰਣਵੀਰ ਸਿੰਘ ਹੈ। ਸੋ ਸਾਨੂੰ ਕਿਸੇ ਵੀ ਥਾਂ ਤੇ ਸਾਡੀ ਜ਼ਰੂਰਤ ਹੈ ਸੇਵਾ ਲਈ ਦਸਤਾਰ ਮੁਕਾਬਲਿਆਂ ਵਿੱਚ ਜਾਂ ਦਸਤਾਰਬੰਦੀ ਦਸਤਾਰ ਕੈਂਪ ਲਵਾਉਣਾ ਹੋਵੇ ਪਿੰਡ ਮਾ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਸਾਡਾ ਸਤਨਾਮ ਵੀਰ ਸਿੰਘ, ਇਹਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸਾਡੇ ਅਖਾੜੇ ਵੱਲੋਂ ਸਾਡੇ ਵੀਰ ਸਤਨਾਮ ਸਿੰਘ ਜੀ ਨੂੰ ਸਨਮਾਨਿਤ ਕੀਤਾ ਜਾਵੇਗਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗ੍ਰੰਥੀ ਸਿੰਘ ਜੀ ਨੂੰ ਵੀ ਬੇਨਤੀ ਹੈ ਕਿ ਆਪਣਾ ਸਨਮਾਨ ਲੈਣ ਦੀ ਕਿਰਪਾਲਤਾ ਕਰਨੀ ਜੀ। Gurvinder Singh। ਬੋਲੇ ਸੋ ਨਿਹਾਲ। ਦਸਤਾਰ ਕੋਚ ਵੀਰ Gurvinder Singh ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਸਨਮਾਨ ਲੈਣ ਦੀ ਕਿਰਪਾਲਤਾ ਕਰਨੀ ਜੀ। ਬੋਲੇ ਸੋ ਨਿਹਾਲ। ਅਰਸ਼ਪ੍ਰੀਤ ਸਿੰਘ ਸਰਕਲ ਇੰਚਾਰਜ ਰੋਪੜ, ਇਹਨਾਂ ਨੂੰ ਵੀ ਬੇਨਤੀ ਹੈ ਆਪਣਾ ਸਨਮਾਨ ਲੈਣ ਦੀ ਕਿਰਪਾਲਤਾ ਕਰਨੀ। ਬੋਲੇ ਸੋ ਨਿਹਾਲ।
Sardar Ranveer Singh, circle incharge new Chandigarh, ਇਹਨਾਂ ਨੂੰ ਵੀ ਮਾਨ ਸਨਮਾਨ ਦੇ ਕੇ।
ਬੋਲੇ ਸੋ ਨਿਹਾਲ।
ਪਰਮਿੰਦਰ ਸਿੰਘ ਜੀ ਪੰਚ ਬੜੋਦੀ, ਆਜੋ ਜੀ। ਬੋਲੇ ਸੋ ਨਿਹਾਲ। ਸੋ ਜਿੰਨੇ ਵੀ ਦਸਤਾਰ ਮੁਕਾਬਲੇ ਵਿੱਚ ਭਾਗ ਲਿਆ ਜਿਨ੍ਹਾਂ ਬੱਚਿਆਂ ਨੇ, ਉਹਨਾਂ ਨੂੰ ਬੇਨਤੀ ਹੈ ਕਿ ਕਿਸੇ ਨੇ ਨਹੀਂ ਜਾਣਾ, ਥੱਲੇ ਇੱਕ ਗਰੁੱਪ ਫੋਟੋ ਹੋਵੇਗੀ, ਉਸ ਤੋਂ ਬਾਅਦ ਤੁਸੀਂ ਲੰਗਰ ਪ੍ਰਸ਼ਾਦਾ ਛਕ ਕੇ ਹੀ ਫੇਰ ਘਰਾਂ ਨੂੰ ਜਾਣਾ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜਰਨੈਲ ਸਿੰਘ ਜੀ,
ਮੇਰਾ ਬਾਅਦ ਮੈਂ ਫੜੋ।
ਜਥੇਦਾਰ ਮਸਤਾਨ ਸਿੰਘ ਜੀ, ਮਿਸਲ ਸ਼ਹੀਦ ਭਾਈ ਸਦਾਨੰਦ ਜੀ, ਇਹਨਾਂ ਨੂੰ ਵੀ ਬੇਨਤੀ ਆਪਣਾ ਸਨਮਾਨ ਲੈਣ ਦੀ ਕਿਰਪਾਲਤਾ ਕਰਨੀ। ਬੋਲੇ ਸੋ ਨਿਹਾਲ।
ਹੁਣ ਤਾਂ ਹੈਗੀ ਆ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਗੁਰਪ੍ਰੀਤ ਸਿੰਘ ਜੀ ਮੰਦੋ। ਬੋਲੇ ਸੋ ਨਿਹਾਲ।
ਭੁੱਖ ਲੱਗੀ ਵੀ ਹੈ ਨਾ।
ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਭਾਈ ਸਭ ਨੇ ਲੰਗਰ ਪ੍ਰਸ਼ਾਦਾ ਛਕ ਕੇ ਹੀ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।